ਇਸ ਸਿੰਘ ਦੇਖੋ, ਜਿਹੜੇ ਆਪਣੇ ਬੈਂਚ ਰਖਵਾ ਰਹੇ ਨੇ ਬਾਜ਼ਾਰ ਵਿੱਚ, ਕਿਵੇਂ ਦੇਖ?
ਦੇਖੋ ਜੀ, ਆਪਾਂ ਸੇਖੋਂ ਸਾਹਿਬ ਦਾ ਬੈਂਚਾਂ ਦੇ ਨਾਲ ਨਹੀਂ ਜੋੜਦੇ। ਮੈਂ ਉਰੇ ਦੋ ਹਜ਼ਾਰ ਦਸ ਦੇ ਵਿੱਚ ਮਕਾਨ ਬਣਾਉਣ ਲੱਗਿਆ ਸੀਗਾ, ਉਸ ਦੇ ਵੇਲੇ ਜਿਹੜੀਆਂ ਗਲੀਆਂ ਸੀਗੀਆਂ, ਇੱਕ ਤਾਂ ਜਿੱਥੇ ਗਲੀ 'ਚ ਮੈਂ ਰਹਿਣਾ ਇੱਥੇ ਚਰੀ ਵਗੈਰਾ ਬੀਜੀ ਸੀ, ਬਿਲਕੁਲ ਕੱਚੀ ਸੀ, ਤੇ ਉਹਦੇ ਜਿਹੜੀ ਨਾਲ ਦੀ ਗਲੀ ਸੀ ਉਹ ਬਹੁਤ ਡੂੰਘੀ ਸੀ। ਲੋਕਾਂ ਨੂੰ ਉੱਪਰ ਚੜ੍ਹਨ ਦੇ ਲਈ ਆਪ- ਆਪਣੀ ਮਿੱਟੀ ਦਾ ਹੈਗਾ ਹੈਗਾ ਰਸ ਬਣਾਇਆ ਸੀ ਉੱਪਰ ਮਕਾਨ ਚੜ੍ਹਨ ਦੇ ਲਈ, ਕਾਫੀ ਡੂੰਘੀਆਂ ਸੀ ਉਹ ਗਲੀ ਸਾਰੀ। ਔਰ ਜੋ ਕੋਈ ਉਸ ਵੇਲੇ ਸੰਬੰਧਿਤ ਕੋਈ ਜਿਹੜੇ ਐਮਸੀ, ਮੈਂ ਉਹਨੂੰ ਪੁੱਛਣਾ, ਉਹ ਕਹਿਣਗੇ ਵੀ ਸਾਡੇ ਵੱਸ ਦਾ ਰੋਗ ਨਹੀਂ ਹੈ, ਵੀ ਇਹ ਗਲੀਆਂ ਤਾਂ ਅਸਰ ਤੋਂ ਬਣ ਨਹੀਂ ਰਹੀਆਂ ਸਾਡੇ ਕੋਲ। ਸੋ ਮੇਰੇ ਦੇਖਦੇ ਦੇਖਦੇ ਜੇ ਦੂਜੇ ਪਾਸੇ ਜਿਹੜੀ ਗਲੀ ਬਲੋਲਪੁਰ ਰੋਡ ਤੇ ਨੂੰ ਜਾਂਦੀ ਆ, ਜਾਂ ਮੇਰੇ ਵਾਲੀ ਆ, ਜਾਂ ਜਿਹੜੀ ਆਪਾਂ ਜਿਹੜਾ ਮੋਹਨ ਸਿੰਘ ਆਪਣੇ ਬਿਜਲੀ ਵਾਲੇ ਪਾਪੜ ਜੀ ਆ ਉਹਨੂੰ ਕਹਿੰਦੇ ਨੇ ਪਿਆਰ ਦੇ ਨਾਲ, ਉਹ ਤੋਂ ਅਗਲੀ ਗਲੀ ਫੇਰ ਜਿਹੜੀ ਉਹ ਟਰੈਕਟਰ ਵਰਕਸ਼ਾਪ ਵਾਲੀ ਲੱਗਦੀ ਆ ਕੇ। ਸੋ ਚਾਰ ਗਲੀਆਂ ਉਸ ਵੇਲੇ ਆਪਣੇ ਸੇਖੋਂ ਸਾਹਿਬ ਨੇ ਜਿਹੜੀਆਂ ਹੈਗੀਆਂ ਬਣਾਈਆਂ। ਸੋ ਆਪਾਂ ਕਹੀਏ ਵੀ ਮੁਹੱਲੇ ਦਾ ਜਿਹੜਾ ਹੈਗਾ ਆਪਾਂ ਬਹੁਤ ਜਿਹੜਾ ਉਹਨੇ ਵਧੀਆ ਜਿਹੜਾ ਕੰਮਕਾਰ ਕਰੇ। ਤੇ ਉਹ ਤੋਂ ਬਿਨਾਂ ਜੇ ਕੋਈ ਹੋਰ ਕੰਮਕਾਰ ਨੇ ਇਹਨਾਂ ਦਾ, ਕਿਸੇ ਦਫ਼ਤਰ ਦੇ ਵਿੱਚ ਕੰਮਕਾਰ ਆ, ਕੋਈ ਨਿੱਜੀ ਕੰਮਕਾਰ ਆ, ਤਾਂ ਉਹ ਵੀ ਇਹਨਾਂ ਨੇ ਕਿਸੇ ਨੂੰ ਜਵਾਬ ਨਹੀਂ ਦਿੱਤਾ ਵੀ ਉਹ ਅੱਗੇ ਜਾ ਕੇ ਹਰ ਇੱਕ ਦਾ ਜਿਹੜਾ ਕੰਮ ਇਹਨਾਂ ਨੇ ਉਹ ਕਰਵਾਇਆ ਇਹਨਾਂ ਨੇ ਜੀ ਉਹ।
ਹੁਣ ਲਾਈਟਾਂ ਦਾ ਕੰਮ ਕਹਿ ਲਈਏ ਜਾਂ ਕੋਈ ਹੋਰ ਗਲੀਆਂ ਨਾਲੀਆਂ ਦਾ ਜਾਂ ਕੋਈ ਹੋਰ ਜਿਹੜੇ ਕੰਮ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਮੈਂ ਕਹਿੰਦਾ ਵੀ ਜਿਵੇਂ ਹੁਣ ਆਹ ਬੈਂਚ ਰਖਾਏ ਨੇ ਇਹਨਾਂ ਨੇ ਆਹ, ਤੇ ਬੈਂਚ ਨੇ ਜਾਂ ਕੋਈ ਉੱਥੇ ਕੋਈ ਹੋਰ ਕੋਈ ਲਾਈਟਾਂ ਦਾ ਕੰਮ ਹੈਗਾ, ਜਿਸ ਤਰ੍ਹਾਂ ਦਾ ਵੀ ਜਿਹੜਾ ਵੀ ਕੰਮ ਇਹਨਾਂ ਦਾ ਪਿਆ ਹੈਗਾ, ਸੋ ਇਲਾਕਾ ਇਹਨਾਂ ਨੂੰ ਜਿਹੜਾ ਮਹੱਲਾ ਹੈ, ਉਹ ਹਮੇਸ਼ਾ ਹੀ ਯਾਦ ਕਰਦਾ ਵੀ ਜਿਹੜਾ ਸਾਡਾ ਜਾਂ ਮਹੱਲੇ ਦਾ ਜਿਹੜਾ ਕੋਈ ਬੈਂ- ਬੈਂਕ ਕਲੋਨੀਆਂ ਗਲੀਆਂ ਨੇ ਜਾਂ ਇੱਧਰ ਸਾਡੀਆਂ ਗਲੀਆਂ ਨੇ, ਜਾਂ ਗਲੀਆਂ ਤੋਂ ਵੀ ਅੱਗੇ ਵੱਧ ਕੇ ਜੇ ਵੀ ਜਿਸ ਤਰ੍ਹਾਂ ਦੀ ਕੰਮ ਕਾਰ ਆ, ਇਹਨਾਂ ਦੀ ਕੋਸ਼ਿਸ਼ ਸੀ। ਪਹਿਲਾਂ ਇੱਕ ਪਰੇ ਗਲੀ ਆ ਜਿਹੜੀ ਜਾਂਦੀ ਹੈਗੀ ਆ ਜੀਟੀ ਰੋਡ ਨੂੰ ਲੱਗਦੀ ਆ, ਸੋ ਉਦੋਂ ਕਹਿ ਰਹੇ ਸੀ ਵੀ ਮੈਂ ਉਹ ਵੀ ਬਣਾ ਦੇਣੀ ਹੈਗੀ ਆ, ਕਾਫੀ ਉਹਦੀ ਜ਼ਰੂਰਤ ਆ। ਉਹ ਦੋਲਪੁਰ ਰੋਡ ਤੋਂ ਜਾ ਕੇ ਚੰਡੀਗੜ੍ਹ ਰੋਡ ਨੂੰ ਜਾ ਕੇ ਲੱਗਦੀ ਹੈਗੀ ਆ ਜਾ ਕੇ, ਸੋ ਉਹਦੀ ਬਹੁਤ ਜ਼ਰੂਰਤ ਹੈ। ਉਦੋਂ ਕਹੇ ਸੀ ਮੈਂ ਸਾਰਾ ਕੁਝ ਤਿਆਰ ਹੈ, ਕੰਧਾਂ ਕੁੰਧਾਂ ਆਲੇ ਕਰਵਾਤੀਆਂ। ਤੋਂ ਬਾਅਦ ਚਲੋ ਕੁਦਰਤੀ ਉਹ ਮਾਹੌਲ ਜਿਹੜਾ ਉਸ ਤਰ੍ਹਾਂ ਦੀ ਕੋਈ ਇਹਨਾਂ ਦੀ ਉਹ ਨਹੀਂ ਉੱਥੇ ਅ, ਬਣੀ ਗੱਲ ਇਹਨਾਂ ਦੀ। ਸੋ ਬਿਲਕੁਲ ਹੀ ਮੈਂ ਕਹਿੰਦਾ ਵੀ ਇਹਨਾਂ ਦਾ ਆਪਣਾ ਜਿਹੜਾ ਸਾਰਾ ਸਾਡਾ ਕੰਮ ਹੈਗਾ, ਵਾਰਡ ਹੈਗਾ, ਉਹ ਇਹਨਾਂ ਦਾ ਹਮੇਸ਼ਾ ਧੰਨਵਾਦੀ ਆ ਵੀ ਜਿਹੜਾ ਕੰਮ ਇਹਨਾਂ ਨੇ ਨਿੱਜੀ ਦੇ ਵੀ ਜਾਂ ਹੋਰ ਵੀ ਆਲੇ ਦੁਆਲੇ ਉਹ ਸਾਰੇ ਇਹਨਾਂ ਨੇ ਵੱਧ ਤੋਂ ਵੱਧ ਕਰਵਾਏ ਨੇ।
ਜਿਹੜੇ ਮੌਜੂਦਾ ਐਮਸੀ ਨੇ ਉਹ ਕਰਵਾ ਰਹੇ ਨੇ?
ਕੋਈ ਜ਼ਿਆਦਾ ਅੰਦਰ ਕੋਈ ਕੰਮ ਮੈਂ ਨਹੀਂ ਕਹਿੰਦਾ ਹੋਇਆ ਕੰਮ ਜੀ ਕੋਈ। ਦੇਖੋ, ਆਪਾਂ ਐਵੇਂ ਜਿਹੜੀ ਕਿਸੇ ਸਾਨੂੰ ਕੋਈ ਹੈ ਨਹੀਂ ਆਪਣੀ ਕੋਈ ਪਰਸਨਲ ਕਿਸੇ ਨਾਲ ਨਹੀਂ, ਪਰ ਜਿਹੜਾ ਸਭ ਨੂੰ ਦਿਖਦਾ ਹੀ ਹੈ ਜੀ, ਜਿਹੜਾ ਆਪਣੇ ਸਾਹਮਣੇ ਆ ਵੀ ਜਿਹੜੀ ਮੈਂ ਉਹ ਗਲੀ ਉਹਦੀ ਗੱਲ ਕਰਦਾ, ਸੋ ਉਹ ਗਲੀ ਵੀ ਵੀ, ਅਹ, ਸਿਰੇ ਲੱਗੀ ਹੈ ਕਰੀ ਹੈਗੀ, ਉਸ ਤਰ੍ਹਾਂ ਦਾ ਕੋਈ ਵੀ ਨਹੀਂ ਮੈਨੂੰ ਲੱਗੀ ਗੱਲਬਾਤ।
ਬਹੁਤ ਵਧੀਆ ਕੰਮ ਹੋ ਰਿਹਾ ਜੀ। ਜਿਹੜਾ ਸੂਟ ਸਭ ਆਏ ਸੀ ਇੱਥੇ, ਕਾਂਗਰਸ ਵੀ ਆ ਰਹੇ, ਅਕਾਲੀ ਵੀ ਆ ਰਹੇ, ਸਾਰੇ ਹੀ ਆ ਰਹੇ। ਠੀਕ ਆ, ਉਹਨਾਂ ਦੇ ਪੰਜਾਹ ਸਾਲ ਹੋ ਗਏ ਬੈਠੇ ਨੂੰ। ਇੱਥੇ ਪੰਜਾਹ ਸਾਲ ਚ ਕੰਮ ਨਹੀਂ ਹੋਇਆ ਜਿਹੜਾ ਇਹਨੇ ਪਹਿਲੇ ਤਿੰਨ ਸਾਲਾਂ ਦੇ ਵਿੱਚ ਹੀ ਕਰ ਸਕਦਾ। ਤਾਂ ਹੁਣ ਇਹ ਬਣਿਆ ਵੀ ਹੈਗਾ, ਉਹ ਬਿਨਾਂ ਬਣੇ ਵੀ ਕੰਮ ਕਰਾਈ ਜਾਂਦਾ ਹੈ, ਆਹ ਖਰਚ ਜਾਂਦਾ ਹੈ।
ਕਿਹੜੇ ਕੰਮ ਕਰਵਾ ਰਹੇ ਨੇ?
ਹਾਂ ਹੈ।
ਕਿਹੜੇ ਕੰਮ ਕਰਵਾ ਰਹੇ ਨੇ?
ਜਿੰਨੀਆਂ ਵੀ ਸਹੂਲਤਾਂ ਨੇ ਆਪਣੀਆਂ ਸਾਡੇ ਚਾਹੀਦੀਆਂ ਸਾਨੂੰ, ਸਾਡੇ ਲਾਈਟਾਂ ਦੀ ਸਹੂਲਤਾਂ ਚਾਹੀਦੀਆਂ, ਸਾਡੇ ਸਫਾਈ ਦੀ ਸਹੂਲਤ ਚਾਹੀਦੀ, ਨਾਲੀਆਂ ਸਾਫ਼ ਚਾਹੀਦੀਆਂ ਨੇ। ਠੀਕ ਹੈ ਗੱਲ ਕੋਈ ਜਿਹੜੇ ਨਹੀਂ ਵੀ ਸਾਨੂੰ ਮਤਲਬ ਆ, ਇਹਨੂੰ ਆਪਣੀ ਸਮਝ ਦੇ ਵਿੱਚ ਆਪੇ ਲੋਕਾਂ ਦੀ ਸਹੂਲਤਾਂ ਪੂਰੀਆਂ ਕਰੀ ਜਾਂਦਾ ਜੀ। ਹਾਂ।
ਹੁਣ ਇਹ ਜਿਹੜੇ ਬੈਂਚ ਲਵਾ ਰਹੇ ਨੇ ਕੀ?
ਹਾਂ, ਬਸ ਬਹੁਤ ਵਧੀਆ ਕੰਮ ਹੈ। ਔਰ ਜਦੋਂ ਉੱਥੇ ਬੰਦੇ ਖੜੇ ਕੋਈ ਥੱਕਿਆ ਹੋਇਆ ਠੀਕ ਖਾ ਜਾਂਦਾ, ਜਾਂ ਕੋਈ ਕਿਤੇ ਤਰ੍ਹਾਂ ਉਹਦਾ ਜਾ ਖੜਦਾ ਤੇ ਉਹਦੇ ਬਹਿ ਸਕਦਾ ਬੰਦੇ ਨੂੰ। ਹਾਂ, ਬਹੁਤ ਵਧੀਆ ਕੰਮ ਹੈ ਸਾਡੇ ਵਾਸਤੇ ਇਹ, ਬਿਨਾਂ ਵੋਟਾਂ ਤੋਂ ਵੀ ਜਿੱਤਾ ਸਕਦੇ ਸੀ। ਹਾਂ, ਤੇ ਵੋਟਾਂ ਵੀ ਨਾ ਪਾਉਣ ਇਹ ਤਾਂ ਵੀ ਅਸੀਂ ਇਹਨੂੰ ਲਿਖ ਕੇ ਦੇ ਸਕਦੇ ਹਾਂ।
ਇੱਕ ਮਿੰਟ ਖਾਲਸਾ ਬਾਈ ਪ੍ਰਧਾਨ ਬਾਹਰ ਦੇ ਕੰਮ ਕਰਵਾ ਰਹੇ ਕਿਵੇਂ ਦੇਖਦੇ?
ਬਹੁਤ ਵਧੀਆ ਕੰਮ ਹੋ ਰਹੇ ਨੇ। ਸਾਡੇ ਪਹਿਲਾਂ ਮੈਡਮ ਕਾਫੀ ਸੀ, ਮੇਰੇ ਖਿਆਲ ਜਦ ਦੀ ਉਹ ਬਣੀ ਇੱਕ ਦਿਨ ਵੀ ਨਹੀਂ ਸਾਡੇ ਆਈ। ਜਿੱਦਣ ਦਾ ਇਹਨਾਂ ਨੂੰ ਇਹ ਵਾਰਡ ਚੇਂਜ ਹੋਇਆ, ਵਾਰਡ ਨੰਬਰ ਦੋ ਚ ਇਹਨਾਂ ਦਾ ਹੋਇਆ ਵੀ ਸੇਖੋਂ ਸਾਹਿਬ ਦਾ ਆ ਗਿਆ, ਉਦੋਂ ਸਾਡੇ ਸਫਾਈਆਂ ਵੀ ਹੋ ਰਹੀਆਂ ਨੇ, ਬਹੁਤ ਵਧੀਆ ਕੰਮ ਹੋ ਰਹੇ ਨੇ। ਬੈਂਚ ਹਜੇ ਤੱਕ ਕਿਸੇ ਨੇ ਨਹੀਂ ਲਵਾਏ। ਬਹੁਤ ਵਧੀਆ ਗੱਲ ਆ ਜੀ ਇਹ। ਕੋਈ ਥੱਕਿਆ ਹਾਰਿਆ ਬੈਠ ਜਾਂਦਾ, ਬੈਂਚਾਂ ਦੀ ਵੀ ਜ਼ਰੂਰਤ ਸੀ, ਸਫਾਈ ਦੀ ਵੀ ਜ਼ਰੂਰਤ ਆ। ਹੁਣ ਲਾਈਟਾਂ ਨਹੀਂ ਚੱਲਦੀਆਂ, ਸੇਖੋਂ ਸਾਹਿਬ ਨੂੰ ਕਿਹਾ ਵੀ ਸਾਡੀਆਂ ਲਾਈਟਾਂ ਨਹੀਂ ਚੱਲਦੀਆਂ, ਲਾਈਟਾਂ ਵੀ ਹੋਣਗੀਆਂ। ਯਾਨੀ ਕਿ ਬਹੁਤ ਵ- ਵਧੀਆ ਕੰਮ ਕਰਦੇ ਨੇ, ਪਹਿਲਾਂ ਵੀ ਰਹੇ ਨੇ, ਆਦਤ ਬੋਲ ਤੇ ਆਉਂਦੇ ਨੇ। ਜਿੱਥੇ ਮਰਜ਼ੀ ਇਹਨਾਂ ਨੂੰ ਕਹਿ ਤੁਸੀਂ ਸੇਖੋਂ ਸਾਹਿਬ ਕਿੱਥੇ ਹੋ, ਇਹ ਕਹਿੰਦਾ ਤੁਸੀਂ ਖੜੋ ਮੈਂ ਆਇਆ। ਇਹਨਾਂ ਕੋਲ ਆਉਣ ਦੀ ਲੋੜ ਨਹੀਂ ਪੈਂਦੀ, ਆਪ ਲੋਕਾਂ ਕੋਲ ਪਹੁੰਚਦੇ ਨੇ ਆ ਕੇ। ਬਹੁਤ ਵਧੀਆ ਬੰਦੇ ਨੇ ਜੀ। ਅਸੀਂ ਤਾਂ ਕਹਿੰਦੇ ਆਉਣ ਵਾਲੇ ਸਾਡੇ ਐਮਸੀ ਵੀ, ਸਾਡੇ ਪ੍ਰਧਾਨ ਵੀ ਇਹੀ ਹੋਣ।
ਹੁਣ ਤਾਂ ਹਾਲੇ ਕੋਈ ਇਲੈਕਸ਼ਨ ਦਾ ਵੀ ਕੋਈ ਹੋਇਆ ਨਹੀਂ ਹੈਗਾ ਐਲਾਨ।
ਕੋਈ ਗੱਲ ਨਹੀਂ ਜੀ, ਨਹੀਂ ਹੋਇਆ ਫਿਰ ਵੀ, ਨਾ ਵੀ ਜਿੱਤੇ ਜਾਂ ਹਾਰੇ ਆ, ਫਿਰ ਵੀ ਸਾਡੇ ਕੰਮ ਹੁੰਦੇ ਨੇ। ਕੋਈ ਵੀ ਇਹਨਾਂ ਨੂੰ ਕੰਮ ਕਹਿ ਦਈਏ, ਜਿੱਤੇ ਹੋਏ ਨਹੀਂ ਕੰਮ ਕਰਾਉਂਦੇ ਸਾਡੇ, ਹਾਰ ਕੇ ਵੀ ਸਾਡੇ ਕੰਮ ਕਰਾਉਂਦੇ। ਵਧੀਆ ਕੰਮ।
ਇੱਕ ਹਾਲੇ ਕੋਈ ਐਲਾਨ ਨਹੀਂ ਹੋਇਆ ਹੈਗਾ ਇਲੈਕਸ਼ਨ ਦਾ ਜਾਂ ਕੋਈ ਹੋਰ ਕੋਈ ਗੱਲਬਾਤ ਨਹੀਂ ਹੋਈ ਹੈਗੀ।
ਹਾਂਜੀ।
ਫਿਰ ਵੀ ਕੰਮ ਕਰਵਾ ਰਹੇ ਨੇ।
ਨਹੀਂ, ਕੋਈ ਗੱਲ ਨਹੀਂ, ਲਾਲ ਨਹੀਂ ਹੋਊ, ਕੋਈ ਗੱਲ ਨਹੀਂ, ਸਾਡੇ ਕੰਮ ਕਰਾ ਰਹੇ ਨੇ। ਇਹਨਾਂ ਨੂੰ ਵੋਟਾਂ ਦਾ ਹੱਕ ਨਹੀਂ ਹੈਗਾ, ਇਹ ਕਹਿੰਦੇ ਆ ਵੀ ਮੈਨੂੰ ਕਹੋ, ਮੈਂ ਤੁਹਾਡਾ ਕੰਮ ਕਰਵਾਉਣਾ। ਵਧੀਆ ਗੱਲ ਹੈ ਜੀ। ਇੱਕ ਇਹੋ ਜਿਹੇ ਚਾਹੀਦੇ ਨੇ ਐਮਸੀ, ਇਹੋ ਜਿਹੇ ਪ੍ਰਧਾਨ ਚਾਹੀਦੇ ਨੇ, ਕੰਮ ਹੋਣੇ ਚਾਹੀਦੇ ਨੇ, ਜਿਹਦੇ ਮਰਜ਼ੀ ਕੰਮ ਹੋਣੇ ਚਾਹੀਦੇ ਨੇ। ਬਹੁਤ ਵਧੀਆ ਕੰਮ ਹੁੰਦੇ ਨੇ, ਸਫਾਈਆਂ ਵੀ ਹੋ ਰਹੀਆਂ ਨੇ। ਜਿੱਦਣ ਦੇ ਇਹ ਆਏ ਨੇ ਸਫਾਈਆਂ ਐਨ ਵਧੀਆ ਹੁੰਦੀਆਂ ਨੇ, ਕਿਉਂਕਿ ਸਫਾਈ ਵੀ ਨਹੀਂ ਕਰਨ ਆਉਂਦਾ ਸੀਗਾ। ਬਹੁਤ ਵਧੀਆ ਸਫਾਈ ਹੋ ਰਹੀ ਹੈ।
ਬਿਨਾਂ ਉਹਦੇ ਤੋਂ ਕੋਈ ਕੰਮ ਕਰਦਾ ਹੈ?
ਨਹੀਂ ਜੀ, ਕੋਈ ਨਹੀਂ ਕਰਦਾ ਹੈਗਾ, ਬਿਨਾਂ ਉਹਦੇ ਤੋਂ ਕੋਈ ਵੀ ਨਹੀਂ ਕਰਦਾ ਹੈਗਾ। ਇਹ ਬਿਨਾਂ ਉਹਦੇ ਤੋਂ ਕੰਮ ਕਰਦੇ ਆ। ਸਾਡੇ ਤੇ ਬਲੋਰ ਰੋਡ ਤੇ ਲੰਗਰ ਲਾਇਆ ਸੀਗਾ, ਬਿਨਾਂ ਕਹੇ ਤੋਂ ਵਿਚਾਰੇ ਪਹੁੰਚੇ ਨਹੀਂ, ਕੋਈ ਕਹੇ ਤੇ ਵੀ ਨਹੀਂ ਪਹੁੰਚਦਾ।
ਅਹ ਸਾਨੂੰ ਪੂਰਜੋਰ ਮੰਗ ਸੀ, ਕਈ ਜਗ੍ਹਾ ਤੇ ਬਜ਼ੁਰਗ ਬੰਦੇ ਸੈਰ ਕਰਦੇ ਨੇ ਜਾਂ ਕੋਈ ਵਾਰ ਕੋਈ ਨਗਰ ਕੀਰਤਨ ਲੰਘਦਾ ਵੀ ਸਾਨੂੰ ਬੈਠਣ ਦਾ ਬੜੀ ਦਿੱਕਤ ਆਉਂਦੀ ਪਈ ਆ, ਤੇ ਸਾਨੂੰ ਕਈ ਵਾਰ ਮੈਸੇਜ ਲੱਗੇ ਨੇ ਵੀ ਬੈਂਚ ਰਖਾਓ, ਤੇ ਅੱਜ ਲੋਕਾਂ ਦੀ ਮੰਗ ਨੂੰ ਪੂਰਾ ਕਰਦੇ ਹੋਏ ਵਾਰਡ ਦੇ ਵਿੱਚ ਦਸ ਬੈਂਚ ਰਖਾਏ ਜਾ ਰਹੇ ਨੇ। ਤੇ ਅਗਲੀ ਜਿਹੜੀ ਲੋਕਾਂ ਦੀ ਹੋਰ ਡਿਮਾਂਡ ਆਊਗੀ ਵੀ, ਕਿਉਂਕਿ ਹੁਣ ਜਦੋਂ ਰੱਖਾਂਗੇ ਉਹ ਤੋਂ ਬਾਅਦ ਲੋਕਾਂ ਦੀ ਹੋਰ ਡਿਮਾਂਡ ਆਊਗੀ, ਸਾਡੇ ਨਹੀਂ ਰਖਾਇਆ ਜਾਂ ਕਿਸੇ ਦਾ ਰਹਿ ਗਿਆ, ਤਾਂ ਉਹਨੂੰ ਵੀ ਜਲਦੀ ਅਗਲੇ ਹਫਤੇ ਪੂਰਾ ਕੀਤਾ ਜਾਊਗਾ।
ਹੋਰ ਕਿਹੜੇ ਕਿਹੜੇ ਕੰਮ ਆ ਜਿਹੜੇ ਕਰਵਾਉਣੇ ਹੋਣ?
ਇੱਕ ਜੋ ਕਿਉਂਕਿ ਹਜੇ ਫਿਲਹਾਲ ਨਗਰ ਕੌਂਸਲ ਦੀ ਇਲੈਕਸ਼ਨ ਆਉਣੀ ਆ, ਇਲੈਕਸ਼ਨ ਲੜਾਂਗੇ ਤੇ ਐਮਸੀ ਬਣਾਂਗੇ, ਫਿਰ ਉਸ ਤੋਂ ਬਾਅਦ ਦਾ ਜਿਹੜਾ ਕੰਮ ਨੇ ਉਹ ਤਾਂ ਕਰਾਂਗੇ ਹੀ ਕਰਾਂਗੇ। ਜਿਹੜੇ ਸਾਡੇ ਹੁਣ ਅਸੀਂ ਆਪਣੇ ਲੈਵਲ ਤੇ ਕਰ ਸਕਦੇ ਹਾਂ, ਜੋ ਅਸੀਂ ਸਾਬਕਾ ਵਾਈਸ ਪ੍ਰਧਾਨ ਸੀ ਮੈਂ ਨਗਰ ਕੌਂਸਲ 'ਚ, ਅਸੀਂ ਜਿਹੜੇ ਕੰਮ ਕਰਾਉਂਦੇ ਸੀ, ਲਾਈਟਾਂ ਦੇ ਹੋ ਗਏ, ਸਫਾਈ ਦੇ ਹੋ ਗਏ, ਅਸੀਂ ਆਪਣੇ ਅਹ, ਦਫ਼ਤਰ ਦੇ ਵਿੱਚ ਮੁੰਡੇ ਰੱਖੇ।